ਧਰਮ ਪ੍ਰਚਾਰ ਲਹਿਰ ਤਹਿਤ ਉਤਰਾਖੰਡ ਦੇ ਹਰਿਦੁਆਰ ਜ਼ਿਲ੍ਹੇ ਦੇ ਪਿੰਡ ਟੀਰਾ ਔਰੰਗਾਬਾਦ ਦੇ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਵਿਖੇ ਵਣਜਾਰੇ ਸਿੱਖਾਂ ਵੱਲੋਂ ਕਰਵਾਏ ਗਏ ਗੁਰਮਤਿ ਸਮਾਗਮ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸ਼ਮੂਲੀਅਤ ਕੀਤੀ। ਇਲਾਕੇ ਵਿੱਚ ਸਿੱਖੀ ਦੀ ਚੜ੍ਹਦੀ ਕਲਾ ਦੇਖ ਕੇ ਉਹਨਾਂ ਦਾ ਮਨ ਪ੍ਰਸੰਨ ਹੋਇਆ ਅਤੇ ਉਹਨਾਂ ਸਿੱਖਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਇਲਾਕੇ ਦੀ ਸੰਗਤ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਮਾਣ ਸਤਿਕਾਰ ਦਿੱਤਾ ਗਿਆ।
ਵਧੀਆ ਗੱਲ ਆ ਕਿ ਸਰਦਾਰ ਲਾਖਨ ਸਿੰਘ ਜੀ, ਉਹਨਾਂ ਨੂੰ ਮਾਂ ਬੋਲੀ ਪੰਜਾਬੀ ਗੁਰਮੁਖੀ ਸਿਖਾਉਣ ਦੀ ਸੇਵਾ ਮਿਲੀ ਆ। ਆਪਾਂ ਇਹ ਕੋਸ਼ਿਸ਼ ਕਰਿਆ ਕਰਾਂਗੇ ਵੀ ਸਾਲ ਦੇ ਵਿੱਚ ਇੱਕ ਵਾਰ ਤੁਹਾਡੇ ਇਲਾਕੇ 'ਚ ਆਈਏ। ਜ਼ਿਆਦੇ ਦਿਨ ਮੈਂ ਨਹੀਂ ਠਹਿਰ ਸਕਦਾ ਨਾ, 2 ਦਿਨ ਹੀ ਆਈਏ, ਪਰ ਉਹ ਪਹਿਲਾਂ ਤੋਂ ਤੈਅ ਹਨ, ਅਗਲੀ ਵਾਰ ਤੋਂ ਆਪਾਂ ਗੁਰਪੁਰਬ ਦੀਆਂ ਤਰੀਕਾਂ ਦੇਖ ਲਿਆ ਕਰਾਂਗੇ ਤੇ ਆਪਾਂ ਇਕੱਠੇ ਬੈਠੀਏ, ਇਕੱਠੇ ਪ੍ਰਸ਼ਾਦਾ ਛਕੀਏ ਤੇ ਗੁਰੂ ਦੀਆਂ ਬਾਤਾਂ ਪਾਈਏ। ਜਿਹੜੀ ਆਪਣੀ ਲਹਿਰ ਆ, ਖੁਆਰ ਹੋਏ ਸਭ ਮਿਲੈਂਗੇ, ਮੇਰਾ ਇਹ ਨਿਸ਼ਚਾ ਵਾ, ਆਪਾਂ ਸਾਰੀ ਕੌਮ ਨੂੰ ਇਕੱਠਾ ਕਰ ਸਕਦੇ ਹਾਂ। ਸਾਡੀ ਨੀਅਤ ਪਾਕ ਸਾਫ਼ ਹੋਣੀ ਚਾਹੀਦੀ ਆ ਤੇ ਅਸੀਂ ਅੰਦਰੋਂ ਗੁਰੂ ਨੂੰ ਸਮਰਪਿਤ ਹੋਣੇ ਚਾਹੀਦੇ ਆ। ਅਸੀਂ ਗੁਰੂ ਦੇ ਸਿੱਖ ਹਾਂ, ਜਿਸ ਗੁਰੂ ਨੇ ਚਾਰ ਪੁੱਤ ਪਰਿਵਾਰ ਕੌਮ ਦੇ ਲਈ ਸ਼ਹੀਦ ਕਰਾਇਆ ਤੇ ਸਾਡੇ ਸਿਰ ਤੇ ਗੁਰੂ ਦਾ ਕਰਜ਼ਾ ਵਾ।